ਸਿਆਸਤ ਨੂੰ ਸ਼ਤਰੰਜ ਕਿਹਾ ਜਾਂਦਾ ਹੈ। ਇਸ ਸਿਆਸਤ ਨੂੰ ਖੇਡਣ ਵਾਲੇ ਸਿਆਸਤਦਾਨ ਆਪਣੇ ਆਪਣੇ ਮੋਹਰੇ ਅੱਗੇ ਰੱਖਦੇ ਹਨ ਤੇ ਸਮੇਂ-ਸਮੇਂ ਸਿਰ ਉਹਨਾਂ ਨੂੰ ਚੱਲਦੇ ਰਹਿੰਦੇ ਨੇ। ਅੱਜ ਆਪਾਂ ਹਰਿਆਣਾ ਦੀ ਸਿਆਸਤ ਬਾਰੇ ਗੱਲ ਕਰਾਂਗੇ। ਉਹਨਾਂ ਦਾ ਇੱਕ ਮੋਹਰਾ, ਉਹਨਾਂ ਦਾ ਇੱਕ ਪਿਆਦਾ ਰਾਮ ਰਹੀਮ, ਜਿਹੜਾ ਕਿ derasachasauda ਦਾ ਮੁਖੀ ਹੈ, ਉਸ ਨੂੰ ਹਮੇਸ਼ਾ ਜਦੋਂ ਵੀ ਹਰਿਆਣੇ ਦੀ ਚੋਣਾਂ ਹੁੰਦੀਆਂ ਨੇ ਜਾਂ ਪੰਜਾਬ ਦੀਆਂ ਚੋਣਾਂ ਹੁੰਦੀਆਂ ਨੇ ਜਾਂ ਫਿਰ ਜਨਰਲ ਚੋਣਾਂ ਹੁੰਦੀਆਂ ਨੇ, ਤਾਂ ਉਸ ਨੂੰ ਪੈਰੋਲ ਦੇ ਦਿੱਤੀ ਜਾਂਦੀ ਹੈ, ਫਰਲੋ ਦੇ ਦਿੱਤੀ ਜਾਂਦੀ ਹੈ ਤੇ ਇਸ ਦਾ ਵਿਰੋਧ ਵੀ ਹੁੰਦਾ ਹੈ। ਪਰ ਸੱਤਾਧਾਰੀ ਪਾਰਟੀ ਭਾਰਤੀ ਜਨਤਾ ਪਾਰਟੀ ਇਸ ਦੀ ਬਿਲਕੁਲ ਪਰਵਾਹ ਨਹੀਂ ਕਰਦੀ ਤੇ ਉਸ ਵੱਲੋਂ ਇਸ ਕਾਤਲ ਨੂੰ, ਇਸ ਬਲਾਤਕਾਰੀ ਨੂੰ ਲਗਾਤਾਰ ਫਰਲੋ ਦਿੱਤੀ ਜਾ ਰਹੀ ਹੈ ਤੇ ਨਾਲ ਨਾਲ ਪੈਰੋਲ ਦਿੱਤੀ ਜਾ ਰਹੀ ਹੈ। ਮੈਂ ਦਰਸ਼ਨ ਸਿੰਘ ਦਰਸ਼ਕ YouTube channel Punjab Darshan ਦੇ ਉੱਤੇ ਇਸ ਮਸਲੇ ਦੇ ਉੱਤੇ ਗੱਲਬਾਤ ਕਰਨ ਜਾ ਰਿਹਾ ਹਾਂ। ਤੇ ਅਸਲ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜਿਹੜੀ ਇਹ ਸ਼ਤਰੰਜ ਹੈ, ਇਹ ਸਿਆਸਤ ਦੀ ਸ਼ਤਰੰਜ ਹੈ, ਇਸ ਵੱਲੋਂ ਬਹੁਤ ਸਾਰੇ ਪਿਆਦੇ ਰੱਖੇ ਹੁੰਦੇ ਨੇ, ਘੋੜੇ ਰੱਖੇ ਹੁੰਦੇ ਨੇ, ਹਾਥੀ ਰੱਖੇ ਹੁੰਦੇ ਨੇ, ਤੋਪਾਂ ਰੱਖੀਆਂ ਹੁੰਦੀਆਂ ਨੇ, ਬੜਾ ਕੁਛ ਰੱਖਿਆ ਹੁੰਦਾ ਹੈ ਤੇ ਮੌਕੇ ਮੌਕੇ ਦੇ ਉੱਤੇ ਇਹਨਾਂ ਪਿਆਦਿਆਂ ਨੂੰ ਅੱਗੇ ਵਧਾਇਆ ਜਾਂਦਾ ਹੈ ਤਾਂ ਜੋ ਸਿਆਸੀ ਲਾਹਾ ਲਿਆ ਜਾ ਸਕੇ ਜਾਂ ਜਿੱਤ ਹਾਸਲ ਕੀਤੀ ਜਾਵੇ। ਤੇ ਭਾਰਤੀ ਜਨਤਾ ਪਾਰਟੀ ਵੱਲੋਂ ਹਰਿਆਣਾ ਦੀ ਸਿਆਸਤ ਦੇ ਵਿੱਚ ਆਪਣੇ ਆਪ ਨੂੰ ਹਾਵੀ ਹੋਣ ਦੇ ਲਈ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਜਾਂਦੀ ਕਿ ਇੱਕ ਵਿਅਕਤੀ ਬਲਾਤਕਾਰੀ ਵੀ ਹੈ, ਇੱਕ ਵਿਅਕਤੀ ਕਾਤਲ ਵੀ ਹੈ, ਉਸ ਨੂੰ ਅਦਾਲਤ ਨੇ ਸਖਤ ਜਿਹੜੇ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ ਨੇ, ਪਰ ਭਾਰਤੀ ਜਨਤਾ ਪਾਰਟੀ ਵੱਲੋਂ ਸਿਸਟਮ ਹੀ ਇੱਕ ਇਸ ਤਰ੍ਹਾਂ ਦਾ ਤਿਆਰ ਕਰ ਦਿੱਤਾ ਕਿ ਇਸ ਬਾਬੇ ਨੂੰ ਲਗਾਤਾਰ ਇਸ ਤਰ੍ਹਾਂ ਦੀਆਂ ਸਹੂਲਤਾਂ ਮਿਲ ਰਹੀਆਂ ਨੇ। ਹੁਣ ਉਸ ਨੂੰ 20 ਦਿਨ ਦੀ ਫੇਰ ਪੈਰੋਲ ਮਿਲ ਚੁੱਕੀ ਹੈ। ਇਸ ਸੰਬੰਧ ਵਿੱਚ ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਜ਼ਮਾਨਤ ਕੀ ਹੁੰਦੀ ਹੈ, ਪੈਰੋਲ ਕੀ ਹੁੰਦੀ ਹੈ ਤੇ ਫਰਲੋ ਕੀ ਹੁੰਦੀ ਹੈ, ਇਹਨਾਂ ਵਿੱਚ ਕੀ ਫਰਕ ਹੈ। ਤੇ ਜਿਹੜੀ ਜ਼ਮਾਨਤ ਹੁੰਦੀ ਹੈ, ਉਹ ਹਾਲੇ ਵਿਅਕਤੀ ਦੋਸ਼ੀ ਠਹਿਰਾਇਆ ਵੀ ਨਹੀਂ ਹੁੰਦਾ ਤਾਂ ਉਸ ਨੂੰ ਅਦਾਲਤ ਵੱਲੋਂ ਦਿੱਤੀ ਜਾਂਦੀ ਹੈ। ਜ਼ਮਾਨਤ ਜਾਂ ਬੇਲ ਅਦਾਲਤ ਹੀ ਦੇ ਸਕਦੀ ਹੈ, ਜਦ ਕਿ ਜਿਹੜੀ ਪੈਰੋਲ ਹੈ ਉਹ ਸੂਬਾ ਸਰਕਾਰਾਂ ਵੱਲੋਂ ਦਿੱਤੀ ਜਾਂਦੀ ਹੈ ਜਾਂ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ। ਭਾਰਤੀ ਜਨਤਾ ਪਾਰਟੀ ਇਸ ਸਿਸਟਮ ਦਾ ਲਾਭ ਉਠਾ ਰਹੀ ਹੈ ਤੇ ਇਸ ਸਿਸਟਮ ਦਾ ਲਾਭ ਰਾਮ ਰਹੀਮ ਵੀ ਉਠਾ ਰਿਹਾ ਤੇ ਉਸ ਨੂੰ ਲਗਾਤਾਰ ਇਹ ਪੈਰੋਲ ਜਾਂ ਜਿਹੜੀ ਆਪਣਾ ਫਰਲੋ ਹੈ ਇਹ ਦਿੱਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਤੇਗਬੀਰ ਸਿੰਘ ਢਿੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਸ ਗੱਲਬਾਤ ਦੇ ਵਿੱਚ ਉਹਨਾਂ ਨੇ ਬਹੁਤ ਹੀ ਤਫਸੀਲ ਨਾਲ ਸਮਝਾਇਆ ਕਿ ਆਖਰਕਾਰ ਇਹ ਪੈਰੋਲ ਤੇ ਜ਼ਮਾਨਤ ਕੀ ਹੁੰਦੀ ਹੈ ਜਾਂ ਫਰਲੋ ਕੀ ਹੁੰਦੀ ਹੈ। ਜਿਹੜੀ ਫਰਲੋ ਹੁੰਦੀ ਹੈ ਉਹ ਕਿਸ ਤਰੀਕੇ ਦੇ ਨਾਲ ਸਜ਼ਾ ਦੇ ਵਿੱਚੋਂ ਸਮਾਂ ਘੱਟ ਜਾਂਦਾ ਹੈ ਤੇ ਪੈਰੋਲ ਦੇ ਨਾਲ ਸਮਾਂ ਨਹੀਂ ਘਟਦਾ ਹੈਗਾ। ਉਹ ਜੋ ਗੱਲਬਾਤ ਹੋਈ ਹੈ, ਸੁਣੋ ਉਹ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਰਸ਼ਨ ਜੀ, ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ ਢਿੱਲੋਂ ਸਾਹਿਬ, ਜਿਵੇਂ ਆਪਾਂ 2 ਦਿਨ ਤੋਂ ਲਗਾਤਾਰ ਖਬਰ ਦੇਖ ਰਹੇ ਹਾਂ ਕਿ ਡੇਰਾ ਸਿਰਸਾ ਦੇ ਮੁਖੀ ਨੂੰ ਫਿਰ ਦੁਬਾਰਾ ਫਰਲੋ ਮਿਲ ਗਈ ਹੈ, ਤੇ ਇਸ ਦੇ ਪਿੱਛੇ ਕੀ ਕਾਰਨ ਹੈ ਤੇ ਜਿਹੜੀ ਫਰਲੋ ਹੁੰਦੀ ਹੈ ਕੀ ਹੁੰਦੀ ਹੈ, ਜ਼ਮਾਨਤ ਹੁੰਦੀ ਹੈ ਕੀ ਹੁੰਦੀ ਹੈ ਤੇ ਪੈਰੋਲ ਕੀ ਹੁੰਦੀ ਹੈ, ਤੇ ਲਗਾਤਾਰ ਇਸ ਵਿਅਕਤੀ ਨੂੰ ਕਿਉਂ ਮਿਲੀ ਜਾਂਦੀਆਂ ਨੇ?
ਦੇਖੋ ਜੀ, ਜੇ ਆਪਾਂ ਪਾਸਟ ਹਿਸਟਰੀ ਰਾਮ ਰਹੀਮ ਜਿਹੜਾ ਡੇਰਾ ਸੱਚੇ ਸੌਦੇ ਦੇ ਹੈੱਡ ਨੇ ਉਹ ਦੇਖੀਏ ਤੇ ਇਹਨਾਂ ਨੂੰ ਨਾ ਕਨਵਿਕਸ਼ਨ ਹੋਈ ਸੀ 2017 ਦੇ ਵਿੱਚ ਉਹਦੇ ਚ ਇਹਨਾਂ ਨੂੰ 20 ਸਾਲ ਦੀ ਸਜ਼ਾ ਹੋਈ ਸੀ ਤੇ ਦੋ ਕੰਪਲੇਨੈਂਟ ਸੀਗੇ ਜਿਹੜਾ ਕੇਸ ਦੇ ਰਿਗਾਰਡਿੰਗ, ਉਹਨਾਂ ਦੇ ਰਿਗਾਰਡਿੰਗ ਕੇਸ ਚੱਲਿਆ ਤੇ ਫਿਰ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ ਤੇ 2017 ਤੋਂ ਲੈ ਕੇ ਅੱਜ 2024 ਇਹ ਜੇਲ੍ਹ 'ਚ ਨੇ ਪਿਛਲੇ 7 ਸਾਲ ਤੋਂ ਪਰ ਜਿਹੜੀ ਗੱਲ ਹੁਣ ਤੁਸੀਂ ਕਰ ਰਹੇ ਹੋ ਪੈਰੋਲ ਦੀ ਤੇ ਫਰਲੋ ਦੀ, ਪੈਰੋਲ ਫਰਲੋ ਜਿਹਨੂੰ ਸਜ਼ਾ ਸੁਣਾਈ ਜਾਵੇ ਅੰਦਰ ਜੇਲ੍ਹ 'ਚ ਹੋਵੇ ਉਹ ਦਿੱਤੀ ਜਾ ਸਕਦੀ ਹੈ।
ਜੀ, ਜੀ। ਜੀ।
ਪੈਰੋਲ ਸਰਕਾਰਾਂ ਦਿੰਦੀਆਂ ਨੇ, ਇਹਦੇ 'ਚ ਕੋਰਟਸ ਦਾ ਕੋਈ ਨਹੀਂ ਰੋਲ ਹੁੰਦਾ। ਕੋਰਟਸ ਨੇ ਇੱਕ ਵਾਰ ਕਨਵਿਕਸ਼ਨ ਕਰਤੀ, ਉਹ ਜੇਲ੍ਹ 'ਚ ਚਲਾ ਜਾਂਦਾ ਬੰਦਾ, ਉਹ ਫਿਰ ਆਪਣੀ ਅਪੀਲ ਪਾਉਂਦਾ ਹਾਈ ਕੋਰਟ, ਫਿਰ ਉਸ ਤੋਂ ਬਾਅਦ ਸੁਪਰੀਮ ਕੋਰਟ, ਉਹ ਪ੍ਰੋਸੈਸ ਜੁਡੀਸ਼ੀਅਲ ਦਾ ਜਿਹੜਾ ਪੈਰੋਲ ਦਾ ਪ੍ਰੋਸੈਸ ਹੈ, ਪੈਰੋਲ ਤੇ ਫਰਲੋ ਦਾ ਪ੍ਰੋਸੈਸ ਦੀ ਪਾਵਰ ਹੋਲੀ ਸੋਲੀ ਪਾਵਰ ਸਟੇਟ ਗਵਰਨਮੈਂਟ ਦੀ ਹੈ ਅੰਡਰ ਪ੍ਰਿਜ਼ਨ ਐਕਟ।
ਜੀ। ਅੱਛਾ।
ਜਿਹੜਾ ਪ੍ਰਿਜ਼ਨ ਐਕਟ ਦੇ ਅੰਦਰ ਹੈ, ਸਟੇਟ ਟੂ ਸਟੇਟ ਇਹ ਵੇਰੀ ਕਰਦਾ ਹੈ ਕਿ ਉਹ ਕਿੰਨੇ ਦਿਨ ਕਿਸੇ ਨੂੰ ਦੇਣਾ ਚਾਹੁੰਦੇ ਨੇ, ਬਟ ਯੂਨੀਫਾਰਮ ਜਿਹੜਾ ਲਾਅ ਪਹਿਲਾਂ ਚੱਲਦਾ ਆ ਰਿਹਾ ਨਾ ਜੀ ਪ੍ਰਿਜ਼ਨ ਐਕਟ, ਉਹਦੇ ਚ ਇਹ ਹੈ ਵੀ parole can be given at multiple time.
ਹੂੰ ਜੀ।
Parole ਦਾ ਕੋਈ ਸਪੈਸੀਫਿਕ ਇਹਨਾਂ ਨੇ ਕਦੇ ਨਾ ਲਾਅ ਦੇ ਵਿੱਚ ਮੈਂਸ਼ਨ ਨਹੀਂ ਹੈਗਾ ਵੀ ਇੰਨੀਆਂ ਪੈਰੋਲਸ ਇੰਨੇ ਟਾਈਮ ਦੇ ਵਿੱਚ ਮਿਲ ਸਕਦੀਆਂ ਨੇ ਉਹ ਇਸ ਕਰਕੇ ਹੀ ਜੇ ਤੁਸੀਂ ਦੇਖੋ, ਇਹ ਫੈਕਟਸ ਕੇਸ ਦੇ ਦੇਖੋ, ਤਾਂ ਮੈਨੂੰ ਲੱਗਦਾ ਰਾਮ ਰਹੀਮ ਨੂੰ ਪਿਛਲੇ 7 ਸਾਲਾਂ ਦੇ ਵਿੱਚੋਂ ਘੱਟੋ ਘੱਟ 15 ਵਾਰ ਉਹ ਪੈਰੋਲ ਤੇ ਫਰਲੋ ਦੇ ਉੱਪਰ ਬਾਹਰ ਆ ਚੁੱਕਿਆ ਹੈ।
ਜੀ। ਜੀ ਜੀ
ਪੈਰੋਲ ਹੈ ਨਾ ਜਿਹੜੀ, ਪੈਰੋਲ ਡਿਵੀਜ਼ਨਲ ਕਮਿਸ਼ਨਰ ਜਿਹੜਾ ਹੁੰਦਾ ਹੈ ਦਰਸ਼ਨ ਜੀ, ਉਹ ਉਹਦੇ ਕੋਲ ਪਾਵਰ, ਹੋਲੀ ਸੋਲੀ ਪਾਵਰ ਹੁੰਦੀ ਹੈ, ਜਿਹੜਾ ਕਿ ਇਨਡਾਇਰੈਕਟਲੀ ਸਰਕਾਰ ਦੇ ਅੰਡਰ ਕੰਮ ਕਰਦਾ।
ਜੀ।
ਉਹ ਹੁਣ ਇਹ ਨਾ ਜਿਹੜਾ ਹੁੰਦੀ ਹੈ ਫਰਲੋ, ਫਰਲੋ ਵੀ ਸਰਕਾਰ ਹੀ ਦਿੰਦੀ ਹੈ, ਬਟ ਉਹਦੇ 'ਚ ਜਿਹੜਾ DIG prison ਹੁੰਦਾ ਨਾ ਜੀ, ਉਹ ਪਾਵਰ DC ਦੀ ਜਗ੍ਹਾ ਤੇ ਉਹ ਯੂਜ਼ ਕਰਦਾ।
ਜੀ। ਜੀ।
ਉਹ ਜਿਹੜੀ ਹੈਗੀ ਹੈ ਪੈਰੋਲ, ਪੈਰੋਲ ਜਿੰਨੇ ਜਿੰਨੇ ਚਿਰ ਬਾਅਦ ਬੰਦਾ ਬਾਹਰ ਆਈ ਜਾਊਗਾ, ਜਿਹੜੀ ਉਹਦੀ ਕਨਵਿਕਸ਼ਨ ਹੋਈ ਵੀ ਹੈ ਸਪੋਜ਼ ਕਰੋ, ਉਹ ਜਦੋਂ ਬਾਹਰ ਆਇਆ ਨਾ, ਉਹਦੇ ਦਿਨ ਉਹ ਕੱਟੇ ਨਹੀਂ ਜਾਣਗੇ।
ਹੂੰ ਹੂੰ ਅੱਛਾ।
ਹਾਂ, ਉਹ ਇੰਪ੍ਰਿਜ਼ਨਮੈਂਟ ਤੋਂ ਬਾਹਰ ਹੀ ਰਹਿਣਗੇ ਦਿਨ, ਉਹ ਦਿਨ ਕੱਟ ਕੇ ਉਹਨੂੰ ਜੇਲ੍ਹ ਚੋਂ ਫਿਰ ਪੂਰਾ ਟਾਈਮ ਪੂਰਾ ਕਰਨਾ ਪਊਗਾ।
ਅੱਛਾ।
ਜਿਹੜਾ ਫਰਲੋ ਹੈ, ਫਰਲੋ ਸਪੋਜ਼ ਕਰੋ ਬੰਦਾ 14 ਦਿਨ ਦੀ ਮਿਲਦੀ ਹੈ, ਪਰ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਪਿੱਛੇ ਕਈ ਵਾਰ ਫਰਲੋ 21 ਦਿਨ ਦੀ ਵੀ ਦੇ ਦਿੱਤੀ ਇਹਨਾਂ ਨੇ।
ਹੂੰ।
ਪਰ ਐਜ਼ ਪਰ ਕਈ ਸੁਪਰੀਮ ਕੋਰਟ ਗਾਈਡਲਾਈਨਸ ਨਾ 14 ਦਿਨ ਦੀ ਫਰਲੋ ਮਿਲ ਸਕਦੀ ਹੈ, ਜਿਹਦੇ ਚ ਜਸਟਿਸ ਚੰਦਰਚੂੜ ਦੀਆਂ ਵੀ ਗਾਈਡਲਾਈਨਸ ਹੈਗੀਆਂ ਨੇ ਫਰਲੋ ਤੇ ਪੈਰੋਲ ਬਾਰੇ।
ਜੀ।
ਉਹਦੇ ਵਿੱਚ ਫਰਲੋ ਦੇ ਵਿੱਚ ਕੀ ਹੈ, ਜਦੋਂ ਬੰਦਾ ਬਾਹਰ ਆਊਗਾ ਉਹ ਜੇਲ੍ਹ ਦੇ ਦਿਨ ਹੀ ਮੰਨੇ ਜਾਣਗੇ।
ਅੱਛਾ।
ਹਾਂ, ਪੈਰੋਲ ਜਿਹੜੀ ਹੈਗੀ ਹੈ ਇਹ ਵੱਧੋ ਵੱਧ ਇੱਕ ਮਹੀਨੇ ਲਈ ਮਿਲ ਸਕਦੀ ਹੈ,
ਠੀਕ ਹੈ।
ਪਰ ਸਟੇਟ ਗਵਰਨਮੈਂਟ ਕਈ ਵਾਰ ਨਾ ਉੱਪਰ ਨੀਚੇ ਕਰ ਜਾਂਦੀ ਹੈ। ਉਹ ਉੱਪਰ ਨੀਚੇ ਚੈਲੰਜ ਕਰਨ ਵਾਸਤੇ ਫਿਰ ਕੋਰਟਸ ਹੈਗੀਆਂ, ਜੇ ਕੋਈ ਕੋਰਟ ਨੂੰ ਦੱਸੂਗਾ ਜਾ ਕੇ ਵੀ ਆਹ ਗਲਤ ਰੂਲ ਦੇ ਮੁਤਾਬਿਕ ਇਹਨਾਂ ਨੂੰ ਬਾਹਰ ਕੱਢਿਆ ਹੈ, ਤਾਂ ਹੀ ਉਹ ਕੋਰਟ ਸੁਣਨਗੇ।
ਜੀ।
ਸੋ ਪੈਰੋਲ ਇੱਕ ਮਹੀਨੇ ਲਈ ਹੋ ਸਕਦੀ ਹੈ, ਜਿਹੜੀ ਫਰਲੋ ਹੈ ਉਹ 14 ਦਿਨ ਦੀ ਹੋ ਸਕਦੀ ਹੈ।
ਠੀਕ ਹੈ।
ਜਿਹੜੀ ਪੈਰੋਲ ਹੈ ਨਾ ਜੀ, ਪੈਰੋਲ ਇਹ ਆਪਣਾ ਹੱਕ ਨਹੀਂ ਹੈਗਾ।
ਜੀ। ਅੱਛਾ।
ਇਹ ਜਿਵੇਂ ਨਾ ਬੜੇ ਹੀ ਇੱਕ ਕਸਟਡੀ ਪੈਰੋਲ ਹੁੰਦੀ ਹੈ, ਇੱਕ ਹੁੰਦੀ ਹੈ ਜਨਰਲ ਪੈਰੋਲ।
ਜੀ।
ਪੈਰੋਲ ਬੜੇ ਹੀ ਕਾਰਨ ਹੁੰਦੇ ਨੇ ਪੈਰੋਲ ਮਿਲ ਕਿਉਂ ਸਕਦੀ ਹੈ। ਕਿਸੇ ਨੇ ਮੈਰਿਜ ਕਰਵਾਉਣੀ ਹੈ, ਕਿਸੇ ਦੇ ਕੋਈ ਬੇਬੀ ਹੋਣਾ, ਕਿਸੇ ਦੇ ਜਾਂ ਕਿਸੇ ਦੇ ਕੋਈ ਫਾਦਰ ਜਾਂ ਮਦਰ ਦੀ ਡੈਥ ਹੋਈ ਹੈ, ਜਾਂ ਕੋਈ ਮੈਰਿਜ ਹੈ, ਜਾਂ ਕੋਈ ਭੋਗ ਹੈ, ਉਹਦੇ ਰਿਗਾਰਡਿੰਗ ਇਹਨਾਂ ਨੂੰ ਪੈਰੋਲ ਮਿਲ ਜਾਂਦੀ ਹੈ।
ਠੀਕ ਹੈ। ਜੀ।
ਹੁਣ ਜਿਹੜੀ ਇਹਨਾਂ ਨੂੰ ਰਾਮ ਰਹੀਮ ਨੂੰ ਪਰੋਲ ਮਿਲੀ ਹੈ, as per the media inputs, ਕਿ 5 ਅਕਤੂਬਰ ਨੂੰ ਇਲੈਕਸ਼ਨਾਂ ਨੇ ਹਰਿਆਣਾ 'ਚ।
ਜੀ। ਹੂੰ ਹੂੰ
ਹੁਣ ਹੋਲੀ ਸੋਲੀ ਇਲੈਕਸ਼ਨਾਂ ਕਰਕੇ ਸਟੇਟ ਗਵਰਨਮੈਂਟ ਨਹੀਂ ਦੇ ਸਕਦੀ, ਕਿਉਂਕਿ ਇਨਡਾਇਰੈਕਟਲੀ ਅਫੈਕਟ ਪੈਂਦਾ ਹੈ ਪੋਲਿਟਿਕਸ ਦਾ, ਡੈਮੋਕ੍ਰੇਸੀ ਦਾ, ਲੋਕਾਂ ਤੇ, ਡੇਰਾਵਾਦ ਦਾ।
ਠੀਕ ਹੈ। ਜੀ।
ਸੋ ਇਹ ਜੋ ਇਨਪੁਟਸ ਮੀਡੀਆ ਦੀ ਆ ਰਹੀਆਂ ਨੇ, ਸੋ ਇਹ ਬਰਸੀ ਫਾਦਰ ਦੀ ਇਹਨਾਂ ਨੇ ਆਪਣੀ ਲਾਈ ਹੈ ਐਪਲੀਕੇਸ਼ਨ ਵੀ ਮੈਂ ਫਾਦਰ ਦੀ ਬਰਸੀ ਮਨਾਉਣੀ ਹੈ 5 ਅਕਤੂਬਰ।
ਹੂੰ ਹੂੰ
ਉਹ ਬਰਸੀ ਦੇ ਗਰਾਊਂਡ ਤੇ ਇਹਨਾਂ ਨੂੰ ਪੈਰੋਲ ਮਿਲੀ ਹੈ ਫॉर 20 21 ਡੇਜ਼।
ਹੂੰ ਠੀਕ ਹੈ।
ਉਹਦੇ ਵਿੱਚ ਬੜੀ ਸਟ੍ਰਿਕਟ ਉਹਨਾਂ ਨੇ ਰਿਸਟ੍ਰਿਕਸ਼ਨਸ ਲਾਈਆਂ ਕਿ ਤੁਸੀਂ ਹਰਿਆਣੇ ਦੇ ਵਿੱਚ ਐਂਟਰ ਨਹੀਂ ਕਰ ਸਕਦੇ।
ਜੀ।
ਹਰਿਆਣੇ 'ਚ ਐਂਟਰ ਨਹੀਂ ਕਰ ਸਕਦੇ, ਸੋਸ਼ਲ ਮੀਡੀਆ ਤੇ ਨਹੀਂ ਆ ਸਕਦੇ, ਹਰਿਆਣੇ ਦੀ ਇਲੈਕਸ਼ਨਸ ਦੇ ਵਿੱਚ ਕਿਸੇ ਰੈਲੀ 'ਚ ਕਿਸੇ ਬੰਦੇ ਨਾਲ ਪਾਰਟਿਸਿਪੇਟ ਨਹੀਂ ਕਰ ਸਕਦੇ।
ਠੀਕ ਹੈ।
ਸੋ ਐਜ਼ ਪਰ ਦੀ ਇਨਫੋਰਮੇਸ਼ਨ ਇਹ ਯੂਪੀ 'ਚ ਇਹਨਾਂ ਦਾ ਇੱਕ ਡੇਰਾ ਹੀ, ਉੱਥੇ ਹੀ ਰਹਿਣਗੇ।
ਠੀਕ ਹੈ।
ਹਾਂ, ਸੋ ਜਿਹੜੀ ਪੈਰੋਲ ਆ ਉਹ ਡਾਇਰੈਕਟਲੀ ਡੀਸੀ ਨੇ ਦਿੱਤੀ ਹੈ, ਪਰ ਜਦੋਂ ਡੀਸੀ ਨੂੰ ਜਦੋਂ ਐਪਲੀਕੇਸ਼ਨ ਆਈ, ਡੀਸੀ ਨੇ ਐਪਲੀਕੇਸ਼ਨ ਇਲੈਕਸ਼ਨ ਕਮਿਸ਼ਨ ਨੂੰ ਦੇਤੀ, ਕਿਉਂਕਿ ਕੋਡ ਆਫ ਕੰਡਕਟ ਇਨਫੋਰਸ ਹੈ।
ਜੀ। ਜੀ।
ਕੋਡ ਆਫ ਕੰਡਕਟ ਜਦੋਂ ਲੱਗਿਆ ਹੋਵੇ ਸਰਕਾਰ ਦਾ, ਕੋਈ ਵੀ ਜਿਹੜਾ ਅਹੁਦੇ ਤੇ ਬੈਠਾ ਹੁੰਦਾ ਅਫਸਰ, ਉਹ ਕੋਈ ਆਰਡਰ ਪਾਸ ਨਹੀਂ ਕਰ ਸਕਦਾ।
ਜੀ।
ਸੋ ਫਿਰ ਉਹਨਾਂ ਨੇ ਐਪਲੀਕੇਸ਼ਨ ਸਾਰੀ ਇਲੈਕਸ਼ਨ ਕਮਿਸ਼ਨ ਨੂੰ ਦੇਤੀ। ਇਲੈਕਸ਼ਨ ਕਮਿਸ਼ਨ ਨੇ ਜਵਾਬ ਮੰਗਿਆ ਵੀ what is the urgency, ਇਹਦੇ ਚ ਅਰਜੈਂਸੀ ਕੀ ਹੈ ਜਿਹੜੀ ਇਹਨਾਂ ਨੇ ਆਈ ਹੈ?
ਜੀ ਜੀ।
ਉਹ ਕਹਿੰਦੇ ਵੀ ਇਹਨਾਂ ਨੇ ਆਪਣੇ ਫਾਦਰ ਦੀ ਬਰਸੀ ਦਾ ਭੋਗ ਉੱਥੇ ਕਰਨਾ ਹੈ 5 ਨੂੰ, ਤੇ ਤਾਂ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਨੂੰ ਅਲਾਉ ਕਰਿਆ ਤੇ ਕੱਲ ਮੰਡੇ ਨੂੰ ਸੁਣਨ ਚ ਆਇਆ ਵੀ 6 ਵਜੇ ਸਵੇਰ ਤੋਂ ਬਾਅਦ ਰਿਲੀਜ਼ ਹੋਈ ਹੈ, ਪਰ ਐਜ਼ ਪਰ ਕੋਈ ਹਾਈਲਾਈਟਡ ਨਿਊਜ਼ ਐਜ਼ ਸੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਪਾਸੇ ਐਤਕੀ ਜਾਰੀ ਹੈ।
ਹੂੰ। ਅੱਛਾ ਢਿੱਲੋਂ ਸਾਹਿਬ, ਇੱਕ ਮੈਨੂੰ ਹੋਰ ਦੱਸਿਓ ਕਿ ਜਿਸ ਤਰੀਕੇ ਨਾਲ ਹੁਣ ਤੁਸੀਂ ਪੈਰੋਲ ਤੇ ਫਰਲੋ ਦੀ ਮਤਲਬ ਉਹਦੇ ਚ ਕੀ ਫਰਕ ਹੈ ਉਹ ਦੱਸਿਆ ਹੈ, ਪਰ ਜਦੋਂ ਇੱਕ ਬੰਦੇ ਨੂੰ ਹਾਲੇ ਕਨਵਿਕਸ਼ਨ ਨਹੀਂ ਹੋਈ ਹੁੰਦੀ, ਉਹ ਦੋਸ਼ੀ ਨਹੀਂ ਠਹਿਰਾਇਆ ਜਾਂਦਾ ਹੈਗਾ, ਤਾਂ ਉਹ ਜਿਹੜੀ ਇਹਨਾਂ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ ਉਹਨੂੰ ਕੀ ਸਪੈਸੀਫਿਕ ਨਾਮ ਦਿੱਤਾ ਜਾਂਦਾ ਹੈ?
ਉਹਦੇ ਵਿੱਚ ਉਹਨਾਂ ਨੂੰ ਆਪਣਾ ਨਾ ਦਰਸ਼ਨ ਜੀ, ਉਹ ਜ਼ਮਾਨਤ ਦਾ ਜਿਹੜਾ ਸਾਰਾ ਰੋਲ ਹੈ ਨਾ ਜੀ, ਜ਼ਮਾਨਤ ਦਾ ਸਾਰਾ ਰੋਲ ਬੇਲ ਮੈਟਰ, ਇਹਨੂੰ ਬੇਲ ਕਹਿੰਦੇ ਨੇ ਜੀ।
ਜੀ। ਹਾਂਜੀ।
ਉਹ ਬੇਲ ਮੈਟਰ ਹੋਲੀ ਸੋਲੀ ਸਰਕਾਰ ਨਾਲ ਉਹਦਾ ਕੋਈ ਸੰਬੰਧ ਨਹੀਂ, ਉਹ ਹੋਲੀ ਸੋਲੀ ਕੋਰਟਸ ਦੇਖਦੀਆਂ ਨੇ।
ਹਾਂਜੀ। ਅੱਛਾ, ਮਤਲਬ ਇਹ ਜਿਹੜਾ ਮਤਲਬ ਉਹ ਬੇਲ ਹੁੰਦੀ ਹੈ ਉਸ ਨੂੰ ਅਦਾਲਤ ਨੇ ਦੇਖਣਾ ਹੁੰਦਾ ਹੈ, ਪੈਰੋਲ ਤੇ ਫਰਲੋ ਨੂੰ ਸਰਕਾਰ ਨੇ ਦੇਖਣਾ ਹੁੰਦਾ।
ਜਿੱਥੇ ਜੀ ਸਰਕਾਰ ਨੇ ਦੇਖਣਾ ਹੁੰਦਾ, ਕਿਉਂਕਿ ਇਹ ਪ੍ਰਿਜ਼ਨ ਐਕਟ ਦੇ ਅੰਦਰ ਕੰਮ ਕਰਦੇ ਨੇ ਪੈਰੋਲ ਤੇ ਫਰਲੋ।
ਠੀਕ ਹੈ।
ਜਿਹੜੀ ਬੇਲ ਹੈ ਜੀ,
ਜਿਹੜੀ ਪੈਰੋਲ ਹੁੰਦੀ ਹੈ ਉਹ ਜਿਹੜੀ ਦਿੱਤੀ ਗਈ ਸਜ਼ਾ ਹੈ ਉਹਦਾ ਹਿੱਸਾ ਰਹਿੰਦੀ ਹੈ ਤੇ ਫਰਲੋ ਉਹਦੇ ਵਿੱਚੋਂ ਨਿਕਲ ਜਾਂਦੀ ਹੈ।
ਜੀ ਨਿਕਲ ਜਾਂਦੀ ਹੈ।
ਜੀ।
ਸੋ ਐਜ਼ ਪਰ ਨਾ ਰਿਪੋਰਟਸ, ਇਹਨਾਂ ਨੂੰ ਘੱਟੋ ਘੱਟ ਪਿਛਲੇ 7 ਸਾਲ ਦੇ ਵਿੱਚ 15 ਵਾਰ ਦਿੱਤੀ ਗਈ ਹੈ ਪੈਰੋਲ ਐਂਡ ਫਰਲੋ।
ਇੱਕ ਤਕਰੀਬਨ ਇੱਕ ਸਾਲ ਦਾ ਸਮਾਂ ਬਣ ਰਿਹਾ ਹੈ।
ਇਹ ਹਾਂ, 200 259 ਦਿਨ ਦੇ ਨੇੜੇ ਤੇੜੇ ਇਹਨਾਂ ਦਾ, 255, 56 ਇੰਨੇ ਦਿਨ, ਇੱਕ ਸਾਲ। ਤੁਹਾਡੀ ਵਾਲੀ ਗੱਲ ਬਿਲਕੁਲ ਠੀਕ ਹੈ।
ਜੀ
ਇੱਕ ਸਾਲ ਦਾ ਪੂਰਾ ਸਮਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਆਊਟਸਾਈਡ ਜੇਲ੍ਹ ਰਹੇ ਨੇ ਟਿਲ ਟੁਡੇ।
ਜੀ।
ਹੈਰਾਨੀ ਦੀ ਗੱਲ ਇਹ ਹੈ ਵੀ ਪਿਛਲੇ 9 ਮਹੀਨਿਆਂ ਦੇ ਵਿੱਚ ਇਹਨਾਂ ਨੂੰ 3 ਵਾਰ ਮਿਲ ਚੁੱਕੀ ਹੈ।
ਠੀਕ ਹੈ।
ਹਾਂ, ਬਟ ਗੱਲ ਉਹੀ ਹੈ, ਸੁਪਰੀਮ ਕੋਰਟ ਦੀਆਂ ਗਾਈਡਲਾਈਨ ਸੀ, ਉਹ ਗਾਈਡਲਾਈਨਸ ਦੇ ਕਈ ਹਾਈ ਕੋਰਟਸ ਨੇ ਹੋਰ ਤਰ੍ਹਾਂ ਦੀ ਆਪਣੀ ਟਿੱਪਣੀ ਦਿੱਤੀ ਹੈ। ਸੁਪਰੀਮ ਕੋਰਟ ਨੇ, ਉਹ ਚੰਦਰਚੂੜ ਜੀ ਨੇ ਜਿਹੜੇ 3 ਸਾਲ ਪਹਿਲਾਂ ਗਾਈਡਲਾਈਨ ਸੀ, ਉਹਦੇ 'ਚ ਥੋੜੀ ਜਿਹੀ ਮੋਡੀਫਿਕੇਸ਼ਨ ਕਰੀ ਸੀ, ਕਿਉਂਕਿ ਉਹਦੇ 'ਚ ਕਿਹਾ ਸੀ ਵੀ ਫਰਲੋ ਇੱਕ ਤਰ੍ਹਾਂ ਦਾ ਰਾਈਟ ਹੈ ਸਾਡਾ ਵੀ ਬਾਹਰ ਆਉਣ ਦਾ, ਸੋਸ਼ਲ ਸੁਸਾਇਟੀ ਦੇ ਵਿੱਚ ਵਿਚਰਨ ਦਾ।
ਜੀ ਜੀ ਜੀ।
ਤੇ ਉਹਨਾਂ ਨੇ ਕਿਹਾ ਵੀ ਇਹ ਐਬਸੋਲੂਟ ਰਾਈਟ ਨਹੀਂ ਹੋ ਸਕਦਾ, ਰਾਈਟ ਆ ਫਰਲੋ, ਪਰ ਐਬਸੋਲੂਟ ਪੂਰਾ ਹੱਕ ਨਹੀਂ ਤੁਹਾਡਾ ਬਣਦਾ, ਕੰਡੀਸ਼ਨਸ ਉਹਦੇ 'ਚ ਵੀ ਦੇਖੀਆਂ ਜਾਣਗੀਆਂ। ਪਰ ਹਾਂ, ਜੇ ਐਪਲੀਕੇਸ਼ਨ ਪੈਰੋਲ ਤੇ ਫਰਲੋ ਦੀ ਸਰਕਾਰ ਨੂੰ ਨਾ ਲੱਗੇ, ਠੀਕ ਹੈ, ਤਾਂ ਉਹਨਾਂ ਕੋਲ ਹੋਲੀ ਸੋਲੀ ਪੂਰੀ ਪਾਵਰ ਹੈ ਉਹਨੂੰ ਡਿਕਲਾਈਨ ਕਰਨ ਦੀ।
ਅੱਛਾ, ਇੱਕ ਢਿੱਲੋਂ ਸਾਹਿਬ ਇਹ ਵੀ ਹੈ ਕਿ ਜਿਹੜੀ ਪੈਰੋਲ ਹੈ ਜਾਂ ਫਰਲੋ ਹੈ, ਇਹ ਇਸ ਗੱਲ ਦੇ ਉੱਤੇ ਵੀ ਨਿਰਭਰ ਕਰਦੀ ਹੈ ਵੀ ਪੋਲੀਟੀਕਲ ਸਰਕਮਸਟੈਂਸਸ ਕਿਹੋ ਜਿਹੇ ਨੇ।
ਜੀ। ਦੇਖੋ, ਇਹਦੇ 'ਚ ਨਾ ਐਜ਼ ਪਰ ਜਿਹੜੀ ਇਹਨਾਂ ਨੇ ਗਾਈਡਲਾਈਨਸ ਦਿੱਤੀਆਂ ਨੇ ਨਾ ਜੀ ਸੁਪਰੀਮ ਕੋਰਟ ਨੇ, ਉਹਦੇ ਵਿੱਚ ਕੋਈ ਐਸਾ ਪੈਰੋਲ ਦਾ ਸਪੈਸੀਫਿਕ ਮੈਂਸ਼ਨ ਨਹੀਂ ਹੋਇਆ।
ਹੂੰ ਹੂੰ।
ਉਹਦੇ ਵਿੱਚ ਸਿਰਫ ਇਹ ਮੈਂਸ਼ਨ ਹੈ ਕਿ ਕਿਸ ਕਿਸ ਵਜ੍ਹਾ ਕਰਕੇ ਦਿੱਤੀਆਂ ਜਾ ਰਹੀਆਂ। ਪਰ ਆਪਾਂ ਨੂੰ ਡੈਮੋਕ੍ਰੇਸੀ, ਹਿੰਦੁਸਤਾਨ ਦੇ ਸਿਟੀਜ਼ਨਸ ਨੂੰ ਡਾਇਰੈਕਟਲੀ ਇਹ ਖਬਰ ਆ ਰਹੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਪਿਛਲੇ ਬੜੇ ਸਾਲਾਂ ਤੋਂ ਡੇਰਾਵਾਦ ਦੀ ਭੂਮਿਕਾ ਬੜੀ ਇੰਪੋਰਟੈਂਟ ਮੰਨੀ ਗਈ।
ਮੈਂ ਉਹੀ ਢਿੱਲੋਂ ਸਾਹਿਬ ਇਹੀ ਪੁੱਛਣਾ ਚਾਹ ਰਿਹਾ ਸੀਗਾ ਕਿ ਜਿਹੜੀਆਂ ਹੁਣ ਸਰਕਾਰਾਂ ਚਾਹੁੰਦੀਆਂ ਨੇ, ਜਿਹਨਾਂ ਦੀ ਇੱਛਾ ਹੁੰਦੀ ਹੈ ਵੀ ਇਸ ਬੰਦੇ ਨੂੰ ਪੈਰੋਲ ਦੇਣੀ ਆ ਜਾਂ ਫਰਲੋ ਦੇਣੀ ਆ, ਉਹਨਾਂ ਨੂੰ ਤਾਂ ਦੇ ਦਿੰਦੇ ਆ, ਜਿਹਨਾਂ ਨੂੰ ਉਹ ਨਹੀਂ ਦੇਣਾ ਚਾਹੁੰਦੇ ਹੈਗੇ ਉਹਨਾਂ ਨੂੰ ਨਹੀਂ ਦਿੰਦੇ ਹੈਗੇ।
ਜੀ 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 ਜੀ। ਹਾਂ, ਠੀਕ ਹੈ ਤੁਹਾਡੀ ਗੱਲ। ਦੇਖੋ, ਸਰਕਾਰ ਹੈ, ਸਰਕਾਰ ਸਪੋਜ਼ ਕਰੋ ਸੀਐਮ ਹੈ, ਸੀਐਮ ਹੈ, ਉਹ ਜਿਹੜਾ ਸੀਐਮ ਡੀਸੀ ਹੈ, DC is directly under CM, ਠੀਕ ਹੈ ਨਾ?
ਹੂੰ।
ਉਹ ਇਹਨਾਂ ਨੇ ਜਿਹੜੇ ਬਿਊਰੋਕਰੇਟਸ ਨੇ ਦਰਸ਼ਨ ਜੀ, ਬਿਊਰੋਕਰੇਟਸ ਸਰਕਾਰਾਂ ਹੀ ਲਾਉਂਦੀਆਂ ਨੇ, ਤੇ ਉਹ ਜੋ ਜੋ ਆਰਡਰ ਸਰਕਾਰ ਦਾ ਹੋਊਗਾ, ਬਿਊਰੋਕਰੇਟਸ ਨੇ ਉਹਨਾਂ ਨੇ ਆਪਣੇ ਹਿਸਾਬ ਨਾਲ ਉਹ ਆਰਡਰ ਪਾਸ ਕਰ ਦੇਣਾ।
ਜੀ ਜੀ ਜੀ।
ਪਰ ਇਹ ਤੁਹਾਡੀ ਵਾਲੀ ਗੱਲ ਬਿਲਕੁਲ ਠੀਕ ਹੈ ਬਈ ਇਹਦੇ 'ਚ ਡਿਫਰੈਂਸ਼ੀਏਟ ਚੀਜ਼ਾਂ ਹੋ ਰਹੀਆਂ ਨੇ, ਇਹ ਨਾ ਪੈਰਿਟੀ ਬੇਸ ਨਹੀਂ ਹੋ ਰਹੀਆਂ।
ਜੀ
ਜਿਹੜੇ ਜੇਲ੍ਹ 'ਚ ਬੈਠੇ ਨੇ, ਸਪੋਜ਼ ਕਰੋ 15-15 ਸਾਲ ਤੋਂ ਅੰਦਰ ਬੈਠੇ ਆ, ਸ਼ਾਇਦ ਉਹਨਾਂ ਦੀ ਪੈਰੋਲ ਪਿਛਲੇ 10 ਸਾਲਾਂ ਤੋਂ 10 ਵਾਰ ਰਿਜੈਕਟ ਕਰਤੀ ਹੋਵੇ।
ਜੀ ਜੀ
ਠੀਕ ਹੈ, ਉਹਨਾਂ ਦੀ ਫਰਲੋ ਸ਼ਾਇਦ 10 ਵਾਰ ਰਿਜੈਕਟ ਕਰਤੀ ਹੋਵੇ।
ਹੂੰ ਹੂੰ
ਤੇ ਰਾਮ ਰਹੀਮ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਜਿਹੜਾ ਮਿਲ ਰਿਹਾ ਹੈ, 15 ਵਾਰੀ ਪਰੋਲ ਮਿਲਣਾ, 9 ਮਹੀਨੇ 'ਚ 3 ਵਾਰੀ ਮਿਲਣਾ, ਇਲੈਕਸ਼ਨਾਂ ਦੇ ਨੇੜੇ ਮਿਲਣਾ, ਇੱਕ ਆਪਣੇ ਆਪ 'ਚ ਬੜਾ ਵੱਡਾ ਸਵਾਲ ਹੈ।
ਹੂੰ ਹੂੰ ਜੀ ਜੀ
ਕਿਉਂਕਿ ਨਾ ਜਿਹੜੀਆਂ ਪ੍ਰਿਜ਼ਨ ਐਕਟ ਬੜਾ ਸਟ੍ਰਿਕਟ ਜਿਹਾ ਐਕਟ ਹੈ, ਤੇ ਉਹਦੇ 'ਚ ਦੇਖ ਲੈ, ਉਹਦੇ 'ਚ ਥੋੜਾ ਜਿਹਾ ਦੇਖਣਾ ਪੈਂਦਾ ਵੀ ਇਹਨਾਂ ਨੇ ਜਿਹੜੇ ਪ੍ਰਿਜ਼ਨ ਦੇ ਵਿੱਚ ਟਾਈਮ ਗੁਜ਼ਾਰਿਆ, ਉਹਦੇ ਵਿੱਚ ਇਹਨਾਂ ਦੀ ਜਿਹੜੀ ਉੱਥੇ ਭੂਮਿਕਾ ਹੈ, ਜੇ ਇਹਦੇ ਅੰਦਰ ਇਹਨਾਂ ਦਾ ਜਿਹੜਾ ਕਰੈਕਟਰ ਹੈ ਜਾਂ ਇਹਨਾਂ ਦੀ ਗੱਲਬਾਤ ਹੈ ਅੰਦਰ ਹੋਰ ਲੋਕਾਂ ਨਾਲ, ਉਹ ਠੀਕ ਰਹੀ ਹੈ, ਕਿ ਮਾਹੌਲ ਤਾਂ ਨਹੀਂ ਖਰਾਬ ਹੋਇਆ।
ਜੀ ਹੂੰ ਜੀ
ਉਹਦੇ ਆਧਾਰ ਤੇ ਇਹ ਨਾ ਸਰਕਾਰਾਂ ਫਿਰ ਆਪਣੇ ਜੋ ਵੀ ਪੈਰੋਲ ਦੀ ਕਿਸੇ ਨੂੰ ਦੇਣੀ ਹੋਵੇ, ਉਹਦਾ ਗਰਾਊਂਡ ਬਣਾ ਕੇ ਉਹਨਾਂ ਨੂੰ ਦੇ ਦਿੰਦੀਆਂ ਨੇ।
ਜੀ ਠੀਕ ਹੈ ਢਿੱਲੋਂ ਸਾਹਿਬ, ਤੁਸੀਂ ਪੈਰੋਲ, ਜ਼ਮਾਨਤ ਤੇ ਫਰਲੋ ਦੇ ਵਿੱਚ ਫਰਕ ਵੀ ਦੱਸਿਆ ਤੇ ਕਿਹਨਾਂ ਆਧਾਰ ਦੇ ਉੱਤੇ ਇਹ ਸਾਰੀਆਂ ਕਿਸੇ ਵੀ ਕੈਦੀ ਦਾ ਜਿਹੜਾ ਹੱਕ ਹੈ ਜਾਂ ਨਹੀਂ ਹੈ, ਕਿਸ ਆਧਾਰ ਤੇ ਸਭ ਕੁਝ ਜਿਹੜੀਆਂ ਸਹੂਲਤਾਂ ਮਿਲ ਸਕਦੀਆਂ ਨੇ, ਬੜੇ ਸਹੀ ਤਰੀਕੇ ਨਾਲ ਤੁਸੀਂ ਸਮਝਾਇਆ। ਤੁਹਾਡਾ ਬਹੁਤ।